ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਸਵੇਰੇ ਸਵੇਰੇ ਉੱਠ ਕੇ ਤੁਹਾਡਾ ਭਰਾ ਹੁਣ ਚੱਲਾ ਕੰਧ ਸਾਹਿਬ ਤੇ ਵੀਰ ਭਰਾ ਹੁਣੀ ਦੋ ਤਿੰਨ ਥੱਲੇ ਤੇ ਖਲੋਤੇ ਨੇ, ਬਾਕੀ ਨੂੰ ਸੱਦਿਆ। ਜੱਸ ਆ, ਅੱਜ ਮੈਂ ਆ, ਨੂਰ ਆ ਤੇ ਨੂਰ ਦਾ ਭਰਾ ਗੋਪੀ। ਅਸੀਂ ਹੁਣ ਚੱਲੇ ਆ ਗੁਰਦੁਆਰੇ। ਹੁਣ ਨੂਰ ਤੇ ਨੂਰ ਦਾ ਭਰਾ ਗੋਪੀ ਥੱਲੇ ਆਏ ਨੇ, ਹੁਣ ਉਹਨਾਂ ਨੂੰ ਪਾਣੀ ਪੂਣੀ ਪਿਆਈਏ ਤੇ ਚੱਲਦੇ ਗਾਇਸ ਅਸੀਂ ਗੁਰਦੁਆਰੇ। ਹਾਂਜੀ ਦੋਸਤੋ, ਜਸਵੀਰ ਜੀ ਹੁਣੀ ਵੀ ਆ ਚੁੱਕੇ ਨੇ। ਹਾਂ, ਜਸਵੀਰ ਜੀ ਹੁਣੀ ਵੀ ਆ ਚੁੱਕੇ ਨੇ, ਗੋਪੀ ਵੀਰ ਵੀ ਆ ਚੁੱਕਾ ਹੈ ਤੇ ਉਹ ਦੋਵੇਂ ਲੈਣ ਗਏ ਨੇ ਦੁੱਧ। ਤੇ ਮੈਨੂੰ ਹੁਣ ਖਿੱਝ ਚੜਨ ਦੀ ਕਿਉਂਕਿ ਦੁੱਧ ਲੈਣ ਦਾ ਕੀ ਮਤਲਬ ਯਾਰ, ਆ ਬਾਅਦ ਚ ਲੈ ਆਵੇ ਬੰਦਾ। ਉਹਨਾਂ ਨੂੰ ਸੱਦ ਕੇ ਤੇ ਦੁੱਧ ਲੈਣ ਚਲ ਗਿਆ ਈ ਵੈਰਾਈਟੀ ਆਹ ਕਿ ਇੰਨੇ ਆਂਡੇ ਸੁੱਟੇ ਈ ਚੋਂਚ ਓਏ ਆਂਡੇ।
ਕਹਿੰਦਾ ਇੱਕ ਮਮਾ ਇੱਕ ਡੰਡੀ ਵੀ ਨਹੀਂ ਹੈਗੀ।
ਚਲੀਏ ਦੋਸਤੋ ਹੁਣ। ਹਰਮਨ ਭਾਈ ਵੀ ਆ ਚੁੱਕੇ, ਨੂਰ ਵੀ ਤੇ ਗੋਪੀ ਭਾਈ ਵੀ। ਮੈਂ ਤੇ ਜੱਸ ਹੋਣੇ ਆ, ਹੁਣ ਆਪਾਂ ਦੋਵੇਂ ਚੱਲਦੇ। ਸੌਰੀ, ਇਹ ਵੀ ਨਿਹੰਗ ਸਿੰਘ ਨੇ ਤੇ ਚੱਲਦੇ। ਦੋਸਤੋ, ਇੱਕ ਬੜੀ ਮੁਸ਼ਕਿਲ ਦੀ ਘੜੀ ਆ ਚੁੱਕੀ ਹੈ ਕਿ ਮੀਂਹ ਪੈਣ ਡਿਆ ਪਿਆ ਹੈ ਤੇ ਅਸੀਂ ਗਾਂਧੀ ਚੌਂਕ 'ਚ ਹਰਮਨ ਹੋਣੀ ਤੇਲ ਪਾਉਣ ਗਏ ਆਪਣੀ ਸਕੂਟਰੀ, ਉਹਨਾਂ ਦੀ ਸਕੂਟਰੀ ਤੇਲ ਹੈ ਨਹੀਂ ਹੈ। ਮੈਂ ਤੇ ਜੱਸ ਇੱਥੇ ਆ, ਹੁਣ ਚੱਲਦੇ ਅਸੀਂ ਦੋਵੇਂ ਜਣੇ।
ਠੰਡ ਬੜੀ ਹੋ ਗਈ ਹੈ।
ਠੰਡ ਤਾਂ ਬਹੁਤ ਹੋ ਗਈ ਆ।
ਬਾਹਰ ਆ ਗਈ ਤੇ ਮੀਂਹ ਆ ਗਏ। ਗਾਇਸ, ਇਹਨੂੰ ਖਲੋਤੇ ਇੱਕ ਘੰਟਾ ਹੋ ਚੁੱਕਿਆ ਤੇ ਵੇਖੋ ਇੰਨਾ ਮੀਂਹ ਪੈ ਰਿਹਾ, ਇੰਨਾ ਮੀਂਹ ਪੈ ਰਿਹਾ, ਇੰਨਾ ਮੀਂਹ ਪੈ ਰਿਹਾ ਗਾ, ਮੀਂਹ ਪਈ ਜਾ ਰਿਹਾ।
ਹਾਂਜੀ ਗਾਇਸ, ਖਲੋਤਿਆਂ ਨੂੰ ਇੱਕ ਘੰਟਾ ਹੋ ਕੋਈ ਹਿਸਾਬ ਹੀ ਨਹੀਂ ਹੈਗਾ, ਮੀਂਹ ਪਈ ਜਾ ਰਿਹਾ ਤੇ ਇਤਨਾ ਪਾਣੀ ਪਾਣੀ ਹੋ ਜਾਊਗਾ,
ਬਾਦਲ ਨੂੰ ਤੇ ਇੰਨਾ ਤਰਸ ਨਹੀਂ ਆਉਣ ਡਿਆ।
ਪਾਣੀ ਪਾਣੀ ਹੋ ਜਾਊਗਾ।
ਚਲੋ ਸਕੂਟਰੀਆਂ ਧੁੱਪ ਗਈਆਂ ਇਹ ਬੰਦੇ।
ਆਹੋ, ਧੋਣ ਦੀ ਲੋੜ ਨਹੀਂ।
ਉਦਾਂ ਮੈਂ ਧੋਣੀ ਨਹੀਂ ਆਉਂਦੀ।
पानी पानी हो गए। दोस्तों, ये आज हम आ चुके हैं अमेज़न के अमेजिंग जंगलों में, नहीं गलियों में, और यहाँ ओए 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 आ गई हो गया बाबा ਮਾਮਾ। ਹਾਂਜੀ ਦੋਸਤੋ, ਅਸੀਂ ਇੰਨੇ ਇੰਨੇ ਕੀ ਗਿੱਲੇ ਹੋਏ ਨੇ ਜਿਹੜਾ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ। ਤੇ ਹੁਣ ਆਪਾਂ ਚੱਲੇ ਨੇ ਅੰਦਰ। ਉਹ ਦੇ ਦੇ ਓਏ ਇਹਨਾਂ ਨੂੰ ਸਰੋਪੇ ਸਰਾਪੇ ਦੇ ਭਰਾ, ਏਦਾਂ ਨਹੀਂ ਕੰਮ ਬਣਨਾ ਅੱਜ। ਚੱਲਦੇ ਆ ਗਾਇਸ ਹੁਣ ਅੰਦਰ, ਕਰਦੇ ਮੱਥਾ ਟੇਕਦੇ ਆ, ਕਿਉਂਕਿ ਅਜੇ ਨੂੰ ਅੰਦਰ ਤੇ ਉਹਨਾਂ ਨੇ ਜਾਣ ਨਹੀਂ ਦੇਣਾ, ਕਿਉਂਕਿ ਆਪਾਂ ਗਿੱਲੇ ਬੜੇ ਹੋਏ ਆ। ਆਪਾਂ ਬਾਹਰ ਪੰਜ ਕੁ ਬਾਣੀਆਂ ਦਾ ਪਾਠ ਕਰਦੇ ਆ, ਫਿਰ ਉਹਨਾਂ ਤੱਕ ਆਪਾਂ ਸੁੱਕ ਜਾਣਾ ਹੈ।
ਆਪਾਂ ਬਾਬੇ ਨੂੰ ਕਹਾਂਗੇ, ਬਾਬਾ ਇੰਨੇ ਮੀਂਹ ਚ ਤੇਰੇ ਕੋ।
ਹਾਂਜੀ ਦੋਸਤੋ, ਹੁਣ ਆਪਾਂ ਹੈ ਨਹੀਂ ਨਹੀਂ ਅੰਦਰ ਨਹੀਂ ਹੋਣਾ।
ਅੰਦਰ ਨਾ ਜਾਇਓ।
ਹਾਂਜੀ ਹਾਂਜੀ ਦੋਸਤੋ, ਹੁਣ ਆਪਾਂ ਇੱਥੇ ਗੁਰਦੁਆਰੇ ਤੇ ਥੋੜੇ ਜ਼ਿਆਦਾ ਗਿੱਲੇ ਹੋ ਚੁੱਕੇ ਆ ਤੇ ਹੁਣ ਆਪਣਾ ਹਾਲ ਕੁਝ ਇਸ ਤਰ੍ਹਾਂ ਦਾ। ਹੁਣ ਬਾਬਾ ਜੀ ਅੰਦਰ ਕਥਾ ਸੁਣਾਉਂਦੇ, ਆਪਾਂ ਨਜ਼ਰ ਪਾਠ ਕਰ ਲੈਂਦੇ ਆ ਤੇ ਚਲੀਏ ਗਾਇਸ ਅੰਦਰ। ਤਾਂ ਉਹਨਾਂ ਨੇ ਜਾਣ ਨਹੀਂ ਦੇਣਾ, ਬਾਹਰ ਬਾਹਰ ਮੱਥਾ ਟੇਕ ਲਈਏ, ਫਿਰ ਸੁੱਕ ਕੇ ਤੇ ਫਿਰ ਅੰਦਰ ਚੱਲਦੇ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਨਾ ਪਾਠ ਕਰ ਲਿਆ ਸੀ ਪੰਜ ਬਾਣੀਆਂ ਦਾ ਪਾਠ ਕਰਕੇ ਤੇ ਹੁਣ ਆਪਾਂ ਚੱਲੇ ਹਾਂ। ਮੈਂ ਕਿਹਾ ਮੈਂ ਕਿਹਾ ਮੱਥਾ ਟੇਕ ਲਈਏ। ਹਾਂਜੀ, ਹੁਣ ਆਪਾਂ ਨਾ ਮੱਥਾ ਟੇਕ ਲਿਆ ਦੋਸਤੋ ਤੇ ਹੁਣ ਆਪਾਂ ਚੱਲੇ ਹਾਂ ਉੱਤੇ ਤੇ ਖਾਈਏ ਖਾਈਏ ਤੇ ਜਾਂ ਚਾਹ ਚੂਹ ਪੀਏ। ਤੇ ਮੁੰਡਾ ਦੇਗ ਵੀ ਨਾਲ ਲੈ ਕੇ ਆਉਂਦਾ ਜੀ। ਗਾਇਸ, ਹੁਣ ਆਪਾਂ ਚੱਲੇ ਹਾਂ ਫਿਰ ਤੋਂ ਘਰੇ, ਡੇਰਾ ਸਾਹਿਬ ਨੂੰ ਚੱਲਦੇ ਹਾਂ। ਘਰੇ ਕਹਿਣਾ ਹੁਣ ਜੋੜਾ ਸਾਹਿਬ ਤੋਂ ਜੋੜੇ ਲਈਏ, ਚੱਲਦੇ ਹਾਂ। ਹੁਣ ਦੋਸਤੋ ਅਸੀਂ ਚੱਲੇ ਹਾਂ ਡੇਰਾ ਸਾਹਿਬ ਤੇ ਇਹ ਅਜੇ ਸਕੂਟਰੀ ਕੱਢ ਕੇ ਲਾਉਂਦੇ ਆ, ਨਾ ਚਿਰ ਆਪਾਂ ਡੇਰਾ ਸਾਹਿਬ ਪਹੁੰਚਦੇ ਹਾਂ।
ਬਾਬਾ ਜੀ, ਬਿੱਲ ਦੇ ਗਈ।
ਚਲੋ ਆਏ ਨਹੀਂ ਆ।
ਆ ਵੀ ਆ ਗਏ। ਨਹੀਂ। ਹਾਂਜੀ ਦੋਸਤੋ, ਹੁਣ ਆਪਾਂ ਡੇਰਾ ਸਾਹਿਬ ਆ ਚੁੱਕੇ ਹਾਂ। ਡੇਰਾ ਸਾਹਿਬ ਆ ਕੇ ਨਾ ਲੰਗਰ ਤੇ ਲੱਗਾ ਸਟਾਰਟ ਹੋ ਗਿਆ, ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕ ਆਈਏ ਤੇ ਫਿਰ ਆਪਾਂ ਖਾਂਦੇ ਹਾਂ ਲੰਗਰ ਛਕਦੇ ਹਾਂ। ਉਹ ਸੁੱਕ ਗਏ ਕੱਪੜੇ ਹੁਣ ਆਪਣੇ।
ਚਾਹ ਵੀ ਨਹੀਂ ਪੀਤੀ।
ਪੀਓ ਪੀਓ, ਚਲੋ ਮੱਥਾ ਟੇਕ ਲਈਏ ਨਾ।
ਇੱਥੇ ਪੀਵਾਂ।
ਨਹੀਂ, ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਦੇਗ ਲੈ ਲਈਏ ਤੇ ਦੇਗ ਲੈ ਕੇ ਹੁਕਮਨਾਮਾ ਪੜ੍ਹ ਕੇ ਫਿਰ ਚੱਲਦੇ ਹਾਂ ਗਾਇਸ, ਲੰਗਰ ਛਕੀ ਫਿਰ ਚੱਲਦੇ ਘਰੇ। ਜਿਹੜਾ ਉਹ ਚਲੀਏ ਗਾਇਸ, ਹੁਣ ਆਪਾਂ ਲੰਗਰ ਛਕਦੇ ਹਾਂ।
ਲਵ ਲਵ ਕਿਲੋ
ਚਲੋ ਹੁਣ ਦੋਸਤੋ ਆਪਾਂ ਬਾਹਰੋਂ ਬਾਹਰ ਚਲੇ, ਕਿਉਂਕਿ ਆਪਾਂ ਥੋੜਾ ਅੱਜ ਲੇਟ ਹੋ ਗਏ ਹਾਂ ਤੇ ਨਾਲੇ ਨਾ ਆਪਣਾ ਮੈਨੂੰ ਲੱਗਦਾ ਮੁੰਡਿਆਂ ਦਾ ਕੰਮ ਖਰਾਬ ਜਿਹਾ ਹੈ ਨਾ, ਕਿਉਂਕਿ ਨਹਾਤੇ ਇਹਦੇ ਆਪਾਂ ਮੀਂਹ ਨਾਲ ਨਹਾਤੇ ਗਏ ਤੇ ਸਾਡਾ ਸਰੀਰ ਹੁਣ ਹੋ ਗਿਆ ਗਰਮ।
ਦੇ ਦੇਣਾ।
ਉਹ ਆ ਕੀ ਹੋਇਆ, ਬੈਟਰੀ ਆ ਵੇਖੀ ਉਹ।
ਚੈੱਕ ਕਰੋ ਬਾਬਾ ਜੀ।
ਓਏ ਹੋਏ ਬਾਬਾ, ਇਹਦੇ ਨੰਦ ਵੱਜੇ ਪਏ ਨੇ।
ਹਾਂਜੀ ਦੋਸਤੋ, ਆਪਾਂ ਨਾ ਜਾਂਦੇ ਹਾਂ ਰਾਹ ਦੇ ਵਿੱਚ ਤੇ ਮੈਂ ਨਹੀਂ ਵੀਡੀਓ ਬਣਾਉਣਾ, ਇਹ ਬਣਾਉਂਦਾ ਜੱਸ ਵੀਡੀਓ, ਤੇ ਇਹਦੇ ਵਿੱਚ ਗਾਇਸ ਗਲਤੀ ਨਾਲ ਆਵਾਜ਼ ਨਹੀਂ ਆਈ, ਪਤਾ ਨਹੀਂ ਕੀ ਗੱਲ ਵੀਡੀਓ ਦੇ ਵਿੱਚ। ਤੇ ਨਾਲੇ ਸਕੂਟਰੀ ਸਾਡੀ ਬੰਦ ਹੋ ਗਈ ਪਾਣੀ ਦੇ ਵਿੱਚ ਜਾ ਕੇ, ਹਰਮਨ ਹੁਣੀ ਤੇ ਲੰਘ ਗਏ। ਪਾਣੀ ਘੱਟੋ ਘੱਟ ਗਾਇਸ ਅੱਧਾ ਫੁੱਟ ਤੇ ਡੂੰਘਾ ਸੀ ਨਾ, ਤੇ ਪੂਰਾ ਮਤਲਬ ਪੂਰਾ ਪੂਰਾ ਕੰਮ ਖਰਾਬ ਹੋ ਗਿਆ ਸੀ ਤੇ ਆਪਾਂ ਪੂਰੇ ਗਿੱਲੇ ਹੋ ਗਏ ਹਾਂ ਤੇ ਮਸਾਂ ਹੀ ਧੱਕੇ ਲਾ ਕੇ ਗਏ ਸਕੂਟਰੀ ਖੜੀ ਆਪਾਂ ਫਿਰ, ਤੇ ਫਿਰ ਆਪਣੀ ਸਕੂਟਰੀ ਸਟਾਰਟ ਹੋ ਗਈ।
ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਨੇ ਘਰੇ ਤੇ ਜਸ ਭਾਜੀ ਆਪਣੇ ਘਰੇ ਚੱਲੇ ਨੇ, ਬਾਕੀ ਵੀਰ ਭਰਾ ਆਪਣੇ ਘਰੇ ਚੱਲ ਗਏ ਨੇ। ਤੇ ਇੰਨੀ ਤਗੜੀ ਮੁਸ਼ਕਿਲ ਸਾਡੇ ਤੇ ਆ ਚੁੱਕੀ ਸੀ, ਪਰ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਸਾਹਮਣਾ ਕਰਕੇ ਤੇ ਆਹ ਝੋਟੇ ਨੇ ਅੱਜ ਸਾਡੀ ਜਾਨ ਬਚਾਈ ਦੋਸਤੋ। ਜਾਨ ਨਹੀਂ ਮਤਲਬ ਲਓ ਵੀ ਆਪਾਂ ਫਸੇ ਹਾਂ ਤੇ ਇਹਨੇ ਬਚਾਇਆ ਅੱਜ ਕੱਢ ਕੇ। ਆਹ ਟੋਚਨ ਪਿਆ ਸੀ ਅੱਜ ਸਮਝੋ। ਚੱਲਦੇ ਗਏ ਹੁਣ ਆਪਾਂ ਘਰੇ। ਚੰਗਾ ਬਾਈ, ਖਾਲਸਾ ਫਤਿਹ।
ਹਾਂਜੀ ਦੋਸਤੋ, ਹੁਣ ਹੋ ਚੁੱਕਿਆ ਮੈਂ ਰੈਡੀ ਸ਼ੈਡੀ ਤੇ ਹੁਣ ਮੈਂ ਰੈਡੀ ਸ਼ੈਡੀ ਹੋ ਕੇ ਨਾ ਤੇ ਰੋਟੀ ਪਾਣੀ ਖਾ ਲਾਂ, ਤੁਹਾਨੂੰ ਮਿਲਦਾ ਹੁਣ ਮੈਂ ਬਾਅਦ ਵਿੱਚੋਂ। ਤੇ ਹੁਣ ਮੈਨੂੰ ਨੀਂਦ ਜਿਹੀ ਆਈ, ਮੈਂ ਸੌਂਦੇ ਹਾਂ ਘੜੀ ਕੁ ਨੂੰ ਤੇ ਦੁਪਹਿਰ ਦੀ ਰੋਟੀ ਖਾਂਦੇ ਹਾਂ ਤੇ ਤੁਹਾਨੂੰ ਮਿਲਦਾ ਗਾਇਸ ਮੈਂ ਬਾਅਦ ਵਿੱਚ।
ਹਾਂਜੀ ਦੋਸਤੋ, ਤੇ ਹੁਣ ਨਾ ਮੈਂ ਸੁੱਤਾ ਉੱਠ ਕੇ ਤੇ ਮੂੰਹ ਹੱਥ ਧੋ ਕੇ ਮੈਂ ਥੱਲੇ ਆਇਆ ਹਾਂ ਤੇ ਯਾਰ ਆਪਣਾ ਝੋਟਾ ਖਲੋਤਾ ਤੇ ਕੱਢੀਏ ਇਹਨੂੰ, ਦੁੱਧ ਲੈ ਕੇ ਆਈਏ। ਦੁੱਧ ਉਹਦੇ ਕੋਲ ਹੀ ਆ, ਮਤਲਬ ਡੋਲੂ ਉਹਦੇ ਕੋਲ ਹੀ ਆ, ਦੁੱਧ ਸਾਡੇ ਕੋਲ। ਚੱਲਦੇ ਹਾਂ ਗਾਇਸ ਫਿਰ, ਚਲੋ।
ਹਾਂਜੀ ਦੋਸਤੋ, ਮੈਂ ਦੁੱਧ ਲੈ ਆਇਆ ਆਂਦੇ ਆ, ਹੁਣ ਚੱਲਦੇ ਗਾਇਸ ਕੋਠੇ ਤੇ।
ਹਾਂਜੀ ਦੋਸਤੋ, ਮੈਂ ਫਿਰ ਤੋਂ ਘਰੋਂ ਬਾਹਰ ਚੱਲਾਂ ਆ ਤੇ ਪਾਪਾ ਨੂੰ ਬੱਸ ਸਟੈਂਡ ਤੋਂ ਲੈ ਕੇ ਆ ਚੁੱਕਾ ਜੀ। ਮੋਟਰਸਾਈਕਲ ਬਾਹਰ ਲੱਗਾ। ਲਓ ਵੀ ਮਤਾਬ ਨਹੀਂ ਬਾਹਰ ਖਲੋਤੇ ਸੀ, ਉਹ ਤੇ ਚੱਲ ਗਏ ਜਿਮ ਸ਼ਾਇਦ। ਮੌਸਮ ਚੈੱਕ ਕਰੋ, ਰੋਮਾਂਟਿਕ ਸੁੱਤੇ ਹੁੰਦੇ। ਹਾਂਜੀ ਦੋਸਤੋ, ਹੁਣ ਆਪਾਂ ਕੇ ਗੁਰਦੁਆਰੇ ਤੋਂ ਹੁਣ ਆਪਾਂ ਚੱਲਦੇ ਹਾਂ ਉੱਤੇ। ਕਿੱਦਾਂ?
ਚੜ੍ਹਦੀ ਕਲਾ।
ਹਾਏ ਹਾਏ, ਉਹ ਨਿਆਰਾ ਆਇਆ ਸਿੰਘ ਗੱਲਾਂ ਸੁਣ ਕੇ ਤੇਰੀਆਂ। ਨਵੀਂ ਗੱਲ ਇੰਨੀ ਕੀ ਆ। ਹੁਣ ਆਪਾਂ ਦੋਸਤੋ ਆ ਚੁੱਕੇ ਆ ਸੁੱਖਾ ਸਿੰਘ ਲਾ ਕੇ ਤੇ ਜਗਦੀਪ ਭਾਈ ਆ ਰਹੇ, ਕਰਨ ਭਾਈ ਬਾਹਰ ਆ, ਨੂਰ, ਕਰਨ ਭਾਈ ਤੇ ਹਰਮਨ।
ਅੱਜ ਜਲਦੀ ਆਇਆ ਮੈਂ।
ਹੂੰ, ਇੰਨੀ ਵੀ ਨਹੀਂ ਜਲਦੀ ਆਇਆ।
ਆਇਆ ਨਾ।
ਮੈਂ vlog 'ਚ ਗੱਲ ਨਹੀਂ ਕਰਦਾ ਤੇਰੀ ਕੀ ਕੀਤੀ ਹੈ ਕਦੀ ਯਾਰ?
ਮੈਂ ਸੁਣਿਆ ਮੇਰੀ ਬੇਇੱਜ਼ਤੀ ਹੋਈ ਮਾੜੀ ਮੋਟੀ।
ਹੈਂ, ਮਾੜੀ ਜੀ ਕੀਤੀ ਹੈ ਥੋੜੀ ਜਿਹੀ।
ਥੋੜੀ ਜਿਹੀ।
ਚੱਲਦੇ ਆਂ ਇਸ ਬਾਰ।
ਜ਼ਿਆਦਾ ਹੋ ਗਈ।
ਹਾਂਜੀ ਦੋਸਤੋ, ਹੁਣ ਚੈੱਕ ਕਰੋ, ਸਾਡੇ ਵੀਰ ਭਰਾ ਹੋਣੀ ਸਾਡੇ ਨਾਲ ਫੇਰੇ ਤੋਰੇ ਤੇ ਚੱਲੇ ਨੇ।
ਸਾਡੇ ਸਕੁਆਡ ਬਣ ਗਏ ਹੁਣ।
ਆਹੋ, ਪੂਰੀ ਪੂਰੀ।
ਓਏ ਲਾਈਏ ਰਾਤੀ ਗੇਮ।
ਓਹੋ, ਹੁਣ ਮੈਂ ਆ ਚੁੱਕਾ ਦੋਸਤੋ ਘਰੇ। ਪਾਪਾ ਦਾ ਫੋਨ ਹੋ ਚੁੱਕਿਆ ਖਰਾਬ ਕਿਉਂਕਿ ਇਹਦੀ ਸਕਰੀਨ ਉੱਡ ਚੁੱਕੀ ਹੈ ਯਾਰ। ਆਹ ਸਿਰਫ ਇੰਨੀ ਕੁ ਸਕਰੀਨ ਇਹਦੀ ਚੱਲਣ ਦੀ ਹੈ, ਬਾਕੀ ਉੱਡ ਚੁੱਕੀ ਹੈ। ਤੇ ਆਈਫੋਨ ਦਾ ਮੈਂ ਕਹਿਣਾ ਕੋਈ ਫਾਇਦਾ ਨਹੀਂ ਦੋਸਤੋ, ਨਾ ਲਿਓ, ਮੇਰੇ ਵਾਲਾ ਵਧੀਆ ਸਿਰਫ ਆਈਫੋਨ ਤੇ ਜਾਂ ਬੰਦੇ ਮਤਲਬ ਜਿਹੜੇ ਵਧੀਆ ਆਇਆ ਆਈਫੋਨ ਉਹਨਾਂ ਦਾ ਵਧੀਆ ਹਿਸਾਬ। ਤੇ ਜਿਹਨੂੰ ਅੱਜ ਦਾ vlog ਲੱਗਾ ਵਧੀਆ, ਅੱਜ ਦਾ vlog ਹੈ ਬੜੀ ਮੁਸੀਬਤਾਂ ਦੇ ਨਾਲ, ਬੜਾ ਮਤਲਬ ਟਵਿਸਟ ਐਂਡ ਟਰਨ ਆਏ ਬੜੇ vlog ਦੇ ਵਿੱਚ। ਤੇ ਜਿਨ੍ਹਾਂ ਨੂੰ ਅੱਜ ਦਾ vlog ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye, tata and see you. Yeah.